अज इत इस इतिहासिक इंडस्ट्रीअल पॉलिसी जीड़ी है वो भी लॉन्चिंग आए हो सा कुछ विदेशी मेहमान भी इतने पहुंचे थोड़े तो पार्टनर ने बहुत सारे सो सारे सार वेलकम है स्टेज पर बैठे आम आदमी पार्टी के नैशनल कन्वीनर और भारत की राजनीति नवी दिशा ते दे दशा वाले, श्री अरविंद केजरीवाल साहब साढ़े फाइनांस मिनिस्टर चीमा साहब साढ़े इंडस्ट्रियल मिनिस्टर ਸੰਜੀ ਸੋਨਜੀ ਸਾਡੇ ਲੋਕਲ ਪਾਰਟਿਸ ਮਿਨਿਸਟਰ ਡਾਕਟਰ ਰਵਜੋਜੀ ਮੁੰਡੀਆਂ ਜੀ ਮਿਨਿਸਟਰ ਸਾਹਿਬ ਸਾਡੇ ਤੇ ਸਾਡੇ ਅਫੀਸਰ ਸਹਿਬਾਨ ਚੀਫ ਸੈਕਟਰੀ ਸਾਹਿਬ ਸੈਕਟਰੀ ਇੰਡਸਟਰੀ ਜਿੰਨੇ ਵੀ ਸਾਡੇ ਅਫੀਸਰ ਸਹਿਬਾਨ ਬੈਠੇ ਔਰ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਸਾਰੇ ਸਿਰ ਮੱਥੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਤੁਸੀਂ ਦੇਖਿਆ ਕਿ ਪਿਛਲੇ 3 ਸਾਲ ਤੋਂ ਅਸੀਂ ਜਦੋਂ ਤੋਂ ਗਵਰਨਮੈਂਟ ਬਣੀ ਹੈ ਕੋਈ ਨਾ ਕੋਈ ਹਰ ਇੱਕ ਵਰਗ ਲਈ ਕੋਈ ਨਾ ਕੋਈ ਪਾਲਿਸੀ ਕੋਈ ਨਾ ਕੋਈ ਇਤਿਹਾਸਿਕ ਚੇਂਜੇਸ ਐਕਟ ਦੇ ਵਿੱਚ ਸੋਧ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਪਬਲਿਕ ਨੂੰ ਫਾਇਦਾ ਹੁੰਦਾ ਹੋਵੇ ਹਰ ਵਰਗ ਦੇ ਲਈ ਅਸੀਂ ਕਰਦੇ ਰਹਿਣਾ ਸੋ ਇਹ ਅੱਜ ਵਾਲਾ ਜਿਹੜਾ ਫੈਸਲਾ ਇਹ ਬੜਾ ਧੇਰ ਤੋਂ ਢਿੱਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀ ਲਿਸਟ ਨੂੰ ਇੱਕ ਏਟੀਐਮ ਹੀ ਸਮਝਿਆ ਜਾਂਦਾ ਵੀ ਵੋਟਾਂ ਵੇਲੇ ਉਹ ਚੋਂ ਪੈਸੇ ਕੱਢ ਲਓ ਬਸ ਬਾਅਦ ਚ ਉਹਨੂੰ ਕੁਝ ਨਾ ਪੁੱਛੋ ਉਹਨੂੰ ਗਾਲਾਂ ਕੱਢੋ 5 ਸਾਲ ਚੋਰ ਵੀ ਕਹੋ ਟੈਕਸ ਦੀਆਂ ਪਾਓ ਰੇਡਾਂ ਪਾਓ ਇਨਸਪੈਕਟਰ ਰਾਜ ਲਿਆਓ ਬਸ ਤੰਗ ਇੰਨਾ ਕਰ ਦੋ ਕਿ ਉਹ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾਂ ਚੋਣ ਫੰਡ ਦੇ ਜਾਂ ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ ਚਲੋ ਤਿੰਨ ਲਾ ਲਓ ਅਲਾਈਅੰਸ ਦੇ ਵਿੱਚ ਸੀ ਅਕਾਲੀ ਦਲ ਬੀਜੇਪੀ ਤੁਸੀਂ ਉਹਨਾਂ ਕੋਲੇ ਜਾਂਦੇ ਸੀ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜਿਆ ਹੋਣਾ ਉਹਨਾਂ ਦਾ ਪਰ ਕਿਉਂ ਜਾਂਦੇ ਸੀ ਇਸ ਕਰਕੇ ਜਾਂਦੇ ਸੀ ਵੀ ਇਹ ਤੂੰ ਆ ਗਿਆ ਤੂੰ ਸਾਨੂੰ ਤੰਗ ਨਾ ਕਰੀ ਆ ਤੇਰਾ ਮੱਥਾ ਡੰਮਤਾ ਸੀ ਅੱਜ ਉਹ ਦੂਜੇ ਨੂੰ ਕਹਿੰਦੇ ਸੀ ਜੇ ਤੂੰ ਆ ਗਿਆ ਭਰਾਵਾ ਤੂੰ ਨਾ ਤੰਗ ਕਰੀ ਤੇਰਾ ਵੀ ਮੱਥਾ ਡੰਮਤਾ ਮਤਲਬ ਵਪਾਰੀ ਕੰਮ ਕਰਨ ਵਾਸਤੇ ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ ਇਹਨੂੰ ਹੁਣ ਕਿਹੜੀ ਮਨੀ ਕਹੋਂਗੇ ਸੋਸ਼ਲ ਮਨੀ ਕਹੋਂਗੇ ਇਹਨੂੰ ਕਿਹੜੀ ਮਨੀ ਕਹੋਂਗੇ ਤੁਸੀਂ ਦੱਸ ਉਹ ਕੰਮ ਵੀ ਕਰ ਰਿਹਾ ਰੋਜ਼ਗਾਰ ਵੀ ਦੇ ਰਿਹਾ ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ ਉਹ ਫਿਰ ਕਿਉਂ ਆਉਂਦੇ ਨਹੀਂ ਸੀ ਕੋਈ ਇਧਰ ਉਧਰ ਚਲੇ ਗਏ ਕੋ ਮੱਧ ਪ੍ਰਦੇਸ਼ ਚਲੇ ਗਏ ਕੋ ਰਾਜਸਥਾਨ ਚਲੇ ਗਏ ਬੱਦੀ ਚਲੇ ਗਏ ਸੋ ਇਸ ਕਰਕੇ ਬੜਾ ਪੰਜਾਬ ਦਾ ਨੁਕਸਾਨ ਹੋਇਆ ਤੇ ਅਸੀਂ ਪਿਛਲੇ ਦਿਨੀ ਜਦੋਂ ਨਵੇਂ-ਨਵੇਂ ਅਸੀਂ ਇਨਵੈਸਟ ਪੰਜਾਬ ਦਾ ਜਿਹੜਾ ਸ਼ੁਰੂ ਕੀਤਾ ਉਹ ਚ ਇੱਕ ਪਾਲਿਸੀ ਸੀ ਲੈ ਕੇ ਆਏ ਜਿਹੜੇ ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ ਪਹਿਲਾਂ ਕੀ ਕਰਦੇ ਸੀ ਤੁਸੀਂ 40 ਕਰੋੜ ਦੀ ਜ਼ਮੀਨ ਲੈ ਲਈ ਰਜਿਸਟਰੀ ਕਰਾ ਲਈ ਉਹਦੇ ਬਾਅਦ ਸੀਐਲਯੂ ਉਹਦੇ ਬਾਅਦ ਤੇ 3 ਮਹੀਨੇ 3 ਮਹੀਨੇ ਬਾਅਦ ਸ਼ੁਕਰ ਮਨਾਇਆ ਵੀ ਸੀਐਲਯੂ ਹੋ ਗਿਆ ਫਾਇਰ ਵਾਲੇ ਆ ਗਏ 2 ਮਹੀਨੇ ਫਾਇਰ ਵਾਲਾ ਮਿਲਿਆ ਫੋਰੈਸਟ ਵਾਲੇ ਆ ਗਏ ਕਹਿੰਦੇ ਦਰਖਤ ਲੱਗੇ ਹੋਏ ਨੇ ਇਹਨਾਂ ਤਾਂ ਤੁਸੀਂ ਵੱਢ ਨਹੀਂ ਸਕਦੇ ਤਾਂ ਬਹੁਤ ਕਮ ਖਰਾਬ ਹੋਊ ਬਜਰ ਮਾਨਾ ਹੋਊ ਫੋਰੈਸਟਲ ਆ ਗਿਆ ਹੋਇਆ ਪੋਲੂਸ਼ਨ ਆਲੇ ਆ ਗਏ ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ ਕਈ ਤਾਂ ਕਹਿੰਦੇ ਯਾਰ ਇਹਦੇ ਨਾਲੋਂ ਤਾਂ ਹੁਣ ਆਪਾਂ ਇੰਡਸਟਰੀ ਲਾਉਣ ਨਾਲੋਂ ਪਲਾਟੀ ਵੇਚ ਦੇਣ ਜਮੀਨ ਹੀ ਵੇਚ ਦੇਣ ਇਹੀ ਮਹਿੰਗੀ ਹੋ ਗਈ ਠੀਕ ਹੈ ਯਾਰ ਜਿੰਨੇ ਕ ਲੱਗੇ ਦੇ ਉੱਤੇ ਲੱਗੇ ਪਰ ਛੱਡੋ ਯਾਰ ਕਿਹੜੇ ਕੰਮਾਂ 'ਚ ਪੈ ਗਏ ਆਪਾਂ ਇੰਨਾ ਦਾ ਮਤਲਬ ਸਰਕਾਰੀ ਫਾਈਲਾਂ 'ਚ ਸਰਕਾਰੀ ਪੈਨਾਂ 'ਚ ਫਸ ਕੇ ਰਹਿ ਗਏ ਹੁਣ ਕਲਰ ਕੋਡਿੰਗ ਹੈ ਤੁਸੀਂ ਜ਼ਮੀਨ ਨਹੀਂ ਲੈਣੀ ਤੁਸੀਂ ਜ਼ਮੀਨ ਆਈਡੈਂਟੀਫਾਈ ਕਰਨੀ ਹੈ ਆਈਡੈਂਟੀਫਾਈ ਕਰਕੇ ਖਸਰਾ ਨੰਬਰ ਉਹਦਾ ਜਿਹੜਾ ਵੀ ਨੰਬਰ ਹੈ ਜ਼ਮੀਨ ਦਾ ਉਹ ਤੁਸੀਂ ਇਨਵੈਸਟ ਪੰਜਾਬ ਦੇ ਪੋਰਟਲ ਤੇ ਪਾ ਦਿਓ ਜਾਂ ਇੱਥੇ ਆਪਣਾ ਆਫਿਸ ਹੈ ਫੇਰਪੋਚਾਉਂਕ ਚ ਉੱਥੇ ਜਾ ਕੇ ਦੱਸ ਦਿਓ ਰਜਿਸਟਰੀ ਨਹੀਂ ਅਜੇ ਕਰਾਉਣੀ ਤਾਂ ਅਸੀਂ 2 ਹਫ਼ਤੇ ਲਵਾਂਗੇ ਫਾਇਰ ਵਾਲੇ ਵੀ ਉੱਥੇ ਜਾ ਕੇ ਆਉਣਗੇ ਫੋਰੈਸਟ ਵਾਲੇ ਵੀ ਜਾ ਕੇ ਆਉਣਗੇ ਸੀਐਲਏ ਵਾਲਾ ਵੀ ਦੇਖ ਕੇ ਪੋਲੂਸ਼ਨ ਵਾਲਾ ਵੀ 2 ਹਫ਼ਤਿਆਂ ਦੇ ਵਿੱਚ ਸਾਰੀਆਂ ਕਲੀਅਰੈਂਸ ਹੋ ਜਾਣਗੀਆਂ ਤੁਹਾਨੂੰ ਬੁਲਾ ਲਿਆ ਜਾਊਗਾ ਤੁਸੀਂ ਸੈਲਰ ਨੂੰ ਬੁਲਾ ਲਓ ਉੱਥੇ ਹੀ ਤਹਿਸੀਲਦਾਰ ਬੈਠਾ ਹੈ ਕਚੇਰੀਆਂ ਜਾਣ ਦੀ ਲੋੜ ਨਹੀਂ ਤੁਹਾਡੀ ਰਜਿਸਟਰੀ ਉੱਥੇ ਹੋ ਜਾਊਗੀ ਜਿੱਦ ਤੁਹਾਨੂੰ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦਣਾ ਪਊਗਾ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉੱਚ ਸਾਰਾ ਕੁਛ ਉਹਦਾ ਸਾਰਾ ਫਾਇਰ ਦਾ ਪੋਲੂਸ਼ਨ ਦਾ ਸਾਰਾ ਇਨਕਲੂਡਡ ਹੋਊਗਾ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦ ਕੇ ਤੁਹਾਡੀ ਰਜਿਸਟਰੀ ਹੋ ਜਾਊਗੀ ਜਿਸ ਦਿਨ ਤੁਹਾਡੀ ਰਜਿਸਟਰੀ ਹੋਊਗੀ ਉਹ ਤੋਂ 24 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਭੂਮੀ ਪੂਜਨ ਕਰਕੇ ਆਪਣਾ ਇੰਡਸਟਰੀ ਸ਼ੁਰੂ ਕਰ ਸਕਦੇ ਹੋ ਕੋਈ ਐਦਾਂ ਦਾ ਹਾਸਪਾਸ ਨਹੀਂ ਕੋਈ ਅਸੀਂ 24 ਘੰਟੇ ਵੀ ਤੁਹਾਡੇ ਪੈਸੇ ਸਟੱਕ ਨਹੀਂ ਰੱਖਣਾ ਚਾਹੁੰਦੇ ਸੋ ਇਸੇ ਤਰ੍ਹਾਂ ਹੀ ਹਾਊਸਿੰਗ ਲਈ ਹਾਊਸਿੰਗ ਲਈ ਅਸੀਂ ਰੈੱਡ ਕਰਤਾ ਕਿ ਜੇ ਹਾਊਸ ਕਾ ਕਲੋਨੀਆ ਕੱਟਣੀਆਂ ਜਾਂ ਕੋਈ ਬਿਲਡਿੰਗ ਬਿਲਡਰ ਨੇ ਕਿਸੇ ਨੇ ਕੋਈ ਕਰਨਾ ਉਹ ਰੈੱਡ ਕਲਰ ਦਾ ਉਹਦੇ ਚ ਸਾਰਾ ਸੀਵਰੇਜ ਦਾ ਬਿਜਲੀ ਦਾ ਇਨਕਲੂਡਡ ਹੋਣਗੇ ਤੇ ਬਾਕੀ ਜੇ ਜ਼ਮੀਨ ਖੇਤੀ ਵਾਲੀ ਹੈ ਖੇਤੀ ਵਾਲੀ ਤੂੰ ਖੇਤੀ ਵਾਲੀ ਤੱਕ ਵੇਚਣੀ ਆ ਉਹ ਪਹਿਲਾਂ ਵਾਂਗੂ yellow ਚੱਲੂਗਾ ਸੋ ਕਈ ਸਟੇਟਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਕਿਸ ਤਰ੍ਹਾਂ ਕੀਤਾ ਹੈ ਕਿਵੇਂ ਕੀਤਾ ਸੀ ਕਿ ਵੀ ਆਹ ਇਹਦਾ ਤਰੀਕਾ ਹੈ ਤੁਸੀਂ ਕਰ ਦੋ ਸੋ ਬਹੁਤ ਸਾਰੇ ਸਟੇਟਸ ਸਾਨੂੰ ਫੋਲੋ ਕਰ ਰਹੇ ਇਸ ਮਾਮਲੇ 'ਚ ਤੇ ਬਾਕੀ ਇੰਡਸਟਰੀਅਲ ਪਾਲਿਸੀ ਤੁਹਾਨੂੰ ਪੁੱਛ ਕੇ ਬਣਾਈ ਹੈ ਮੇਰੇ ਖਿਆਲ 'ਚ ਆਪਣੀ ਕੋਈ ਪਹਿਲੀ ਮੀਟਿੰਗ ਨਹੀਂ ਹੈਗੀ ਬਹੁਤ ਸਾਰੇ ਮੈਂ ਜਾਣਦਾ ਸਾਰਿਆਂ ਦੇ ਕਦੇ ਘਰੇ ਆ ਜਾਂਦੇ ਕਦੇ ਮੈਂ ਦੁੱਖ ਸੁੱਖਸ ਜਾਂਦੇ ਰਹਿੰਦੇ ਆ ਤੇ ਤੁਹਾਨੂੰ ਪੁੱਛ-ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ ਕਿਉਂਕਿ ਕਈ ਵਾਰੀ ਕਿੰਦਾ ਬਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ ਚਾਹ ਕਮੀ ਆ ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਨੇ ਹੋ ਗਵਰਨਮੈਂਟ ਨੂੰ ਤੁਸੀਂ ਰੋਜ਼ਗਾਰ ਦਿੰਨੇ ਹੋ ਤੁਹਾਡਾ ਪ੍ਰੋਫਿਟ ਵਧੇ ਤਾਂ ਗਵਰਨਮੈਂਟ ਦਾ ਰੈਵਨਿਊ ਵਧੂਗਾ ਤੁਹਾਡਾ ਪ੍ਰੋਫਿਟ ਵਧੂਗਾ ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ ਇਹੀ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਅਸੀਂ ਹੁਣ ਰੰਗਲਾ ਪੰਜਾਬ ਜਿਹੜਾ ਸਾਡਾ ਸੁਪਨਾ ਉਹ ਬਣਾਉਣਾ ਇਹਦਾ ਤੁਸੀਂ ਦੇਖ ਲਓ ਮਤਲਬ ਮੈਂ ਜਦੋਂ ਬਤੌਰ ਐਮਪੀ ਵੀ 2014 ਤੋਂ ਜੋ ਉਸ ਤੋਂ ਪਹਿਲਾਂ ਤੋਂ ਵੀ ਜਦੋਂ ਮੈਂ ਲੰਘਦਾ ਸੀ ਮੰਡੀ ਗਵਿੰਦਗੜ੍ਹ ਵਿੱਚ ਦੀ ਕਿਉਂਕਿ ਓਵਰ ਬ੍ਰਿਜ ਬਣ ਗਿਆ ਉੱਤੋਂ ਸਾਰਾ ਦੇਖਣ ਲੱਗ ਗਿਆ ਸਾਰਾ ਸ਼ਹਿਰ ਮਤਲਬ ਇਦਾਂ ਲੱਗਦਾ ਸਾਰਾ ਉਜੜ ਗਿਆ ਸ਼ਹਿਰ ਜੀ ਚਿਮਨੀਆਂ ਝਕਾਉ ਗੁੱਪਿਆ ਕਿੱਥੇ ਲੋਹੇ ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਸੀ ਤੇ ਮਤਲਬ ਲੱਗਦਾ ਕਿਵੇਂ ਜਿਵੇਂ ਕਿਸੇ ਇਰਾਕ ਦਾ ਕੋਈ ਉਜੜਿਆ ਹੋਇਆ ਸ਼ਹਿਰ ਹੋਵੇ ਜਿੱਥੇ ਬੰਬਾਰੀ ਹੋ ਗਈ ਹੋਵੇ ਲੋਕ ਚਲੇ ਗਏ ਹੋਣ ਉਸ ਤਰ੍ਹਾਂ ਦਾ ਬਣਾ ਕੇ ਗਏ ਮੰਡੀ ਗਵਿੰਦਗੜ ਤਾਂ ਹੁਣ ਅਸੀਂ ਚਾਹੁੰਦੇ ਆ ਕਿ ਮੰਡੀ ਗਵਿੰਦਗੜ ਵੀ ਚਾਹੇ ਇਹ ਸਾਰਾ ਜਿਹੜਾ ਜਦੋਂ ਇਹ ਬਣੇ ਨੇ ਮੈਂ ਸਾਰੀ ਹਿਸਟਰੀ ਪੜ੍ਹੀ ਇਹਦੀ ਉਦੋਂ ਮੈਂ ਤਾਂ ਸ਼ਾਇਦ ਦੁਨੀਆ ਤੇ ਵੀ ਨਹੀਂ ਸੀ ਇਹ ਸਾਰਾ ਜਿਹੜਾ ਨੈਸ਼ਨਲ ਹਾਈਵੇ ਤੇ ਇਹ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ ਹੈ ਸ਼ੰਭੂ ਤੋਂ ਸ਼ੁਰੂ ਲਾ ਰੋ ਰਾਜਪੁਰੇ ਤੋਂ ਰਾਜਪੁਰਾ ਇੰਡਸਟਰੀਅਲ ਟਾਊਨ ਅੱਗੇ ਮੰਡੀ ਗਵਿੰਦਗੜ ਆ ਗਿਆ ਅਗੇ ਦਰਾਹਾ ਆ ਗਿਆ ਲੁਧਿਆਣਾ ਆ ਗਿਆ ਫਲੋਰ ਆ ਗਿਆ ਗੁਰਾਇਆਂ ਆ ਗਿਆ ਫਗਵਾੜਾ ਆ ਗਿਆ ਜਲੰਧਰ ਆ ਗਿਆ ਇਹ ਧਾਰੀਵਾਲ ਤੱਕ ਉਥੇ ਤੱਕ ਜਾਂਦਾ ਸੀ ਪੂਰੀ ਹੀ ਇੰਡਸਟਰੀ ਆਲੇ ਦੁਆਲੇ ਸੀ ਸਾਰੀ ਉਹ ਬਰਬਾਦ ਕਰਕੇ ਰੱਖ ਦਿੱਤੀ ਖਤਮ ਕਰਕੇ ਰੱਖ ਨਾ ਕੋਈ ਪਾਲਸੀ ਬਣਾਈ ਨਾ ਕੋਈ ਇੱਛਾ ਜਤਾਈ ਹਰ ਗੱਲ ਚ ਇਹੀ ਪੈਂਦੀ ਸੀ ਮੇਰਾ ਹਿੱਸਾ ਕਿੰਨਾ ਬਸ ਮੈਨੂੰ ਕਿੰਨੇ ਪਰਸੈਂਟ ਦੇਗਾ? ਪ੍ਰੋਫਿਟ ਚੋਂ ਲਾਗਤ ਚੋਂ ਨਹੀਂ ਪ੍ਰੋਫਿਟ ਚੋਂ। ਮੇਰੇ ਕੋਲ ਇੱਕ ਇੰਡਸਟਰੀਸਟ ਆਇਆ ਮੈਂ ਉਹਨਾਂ ਨੂੰ ਕਿਹਾ ਪੰਜਾਬ ਚ ਆਓ ਜੀ। ਕਹਿੰਦੇ ਪੰਜਾਬ ਚ ਬਹੁਤ ਅਸੀਂ ਇਨਵੈਸਟ ਕਰਨਾ ਚਾਹੁੰਦੇ ਆਂ ਬਸ ਸਰਕਾਰ ਦੀ سپورਟ ਮਿਲ ਜੇ ਮੈਂ ਕਿਹਾ ਜੀ ਬਿਲਕੁਲ سپورਟ ਕਰਾਂਗੇ। ਥੋੜੀ ਦੇਰ ਬਾਅਦ ਫੇਰ ਕਹਿੰਦੇ ਵੀ ਅਸੀਂ ਸਰਕਾਰੀ سپورਟ ਮਿਲ ਜੇ ਬਸ ਬਹੁਤ ਕਮਾਲ ਹੀ ਕਰ ਦਾਂਗੇ ਇਸ ਤਾਂ। ਮੈਂ ਕਿਹਾ ਜੀ ਬਿਲਕੁਲ ਸਕਾ ਤੁਹਾਡੇ ਨਾਲ ਖੜੂਗੀ। ਫੇਰ ਫੇਰ ਤੀਜੀ ਵਾਰੀ ਬਸ ਸਰਕਾਰੀ سپورਟ ਮਿਲ ਜੇ ਫੇਰ ਸਾਨੂੰ ਕੋਈ ਚੰਦੇ ਮੈਂ ਕਿਹਾ ਵੀ سپورਟ ਤੇ ਬਹੁਤ ਜ਼ਿਆਦਾ ਜ ਜੋਰ ਦੇ ਰਹੇ ਹੈ ਮੈਂ ਕਿਹਾ ਵਟ ਕਾਈਂਡ ਆਫ سپورਟ ਯੂ ਨੀਡ ਉਹ ਕਹਿੰਦੇ ਬਸ ਤੰਗ ਨਾ ਕਰਿਓ ਜੀ ਬਸ ਹੋਰ ਤਾਂ ਕੁਝ ਨਹੀਂ ਦੱਸੋ ਸਰਕਾਰਾਂ ਤੰਗ ਕਰਨ ਵਾਸਤੇ ਬਣਦੀ ਆਉਂਦੀਆਂ ਐ ਦੱਸੋ ਕੀਤੇ ਹੋਏ ਨੇ ਨਾ ਤੰਗ ਦੁੱਧ ਦਾ ਫੁਕਾ ਲੱਸੀ ਨੂੰ ਫੁਕਾ ਮਾਰਦਾ ਫਿਰ ਤੰਗ ਕੀਤੇ ਹੋਏ ਨੇ ਪਹਿਲਾਂ ਕਿਤੇ ਵੈਸੀ ਹੀ ਖੜ ਗਏ ਜਾਂਦੇ ਜਾਂਦੇ ਉਹੀ ਬ੍ਰੇਕ ਲੈ ਲਿਆ ਉਹ ਕਿਤੇ ਦੱਸ ਬੈਠੇ ਵੀ ਅਸੀਂ ਤਾਂ ਇੰਨਾ ਕਮਾਉਨੇ ਆ ਉਹ ਕਹਿੰਦਾ ਵਾ ਠੀਕ ਐ ਪਰ ਇੰਨੇ ਚ ਇੰਨਾ ਹੋਣ ਮੇਰਾ ਮਸ਼ਹੂਰ ਐ ਉਹ ਤਾਂ ਗੱਲ ਸਾਰੀ ਸਾਰੇ ਜਾਣਦੇ ਹੋ ਤੁਸੀਂ ਕੋਈ ਬਸ ਨਹੀਂ ਕੋਈ ਟਾਬਾ ਨਹੀਂ ਛੱਡਿਆ ਕੋਈ ਮਤਲਬ ਰੇਤੇ ਦੇਆਂ ਖਾਣਾ ਐਕਸਰਸਾਈਜ਼ ਜੇ ਉਹ ਕੋਈ ਚੀਜ਼ ਜਿਹੜੀ ਜਿਹਦੀ ਕਮਾਈ ਖਜ਼ਾਨੇ ਜਾਂਦੀ ਹੋਵੇ ਸਾਰੀ ਇਹਨਾਂ ਨੇ ਆਪਣੇ ਵੱਲ ਨੂੰ ਮੋੜ ਲਈ ਤੇ ਸਾਰਾ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਜਦੋਂ ਫਾਈਨਾਂਸ ਮਿਨਿਸਟਰ 9 ਸਾਲ ਕਹੀ ਗਏ ਉਹੀ ਬੰਦਾ ਫਾਈਨਾਂਸ ਮਿਨਿਸਟਰ ਰਿਹਾ 9 ਸਾਲੇ ਗਈ ਹੈ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਫਿਰ ਯੂਥ ਕੀ ਸੋਚੂਗਾ ਯੂ ਸੋਚੂਗਾ ਜੇ ਫਰਾਂਸ ਮਿਸਟਰੀ ਗਈ ਹੈ ਨਾ ਖਜ਼ਾਨਾ ਖਾਲੀ ਚਲੋ ਚੱਲੀਏ ਫਿਰ ਬਾਹਰਲੇ ਮੁਲਕਾਂ ਨੂੰ ਭੱਜ ਗਿਆ ਯੂਥ ਸਾਡਾ ਪਲੱਸ 2 ਕਰੋ ਆਇਲਟਸ ਕਰੋ ਚਲੋ ਨਿਊਜ਼ੀਲੈਂਡ ਚਲੋ ਆਸਟ੍ਰੇਲੀਆ ਚਲੋ ਕਨੇਡਾ ਚਲੋ ਅਮਰੀਕਾ ਸਾਰਾ ਯੂਥ ਸਾਡਾ ਬਾਹਰ ਨੂੰ ਭੱਜ ਗਿਆ ਕਿਉਂਕਿ ਕੋਈ ਉਮੀਦ ਹੀ ਨਹੀਂ ਹੈਗੀ ਸਵਾ 3 ਸਾਲ ਹੋ ਗਏ ਸਾਨੂੰ ਬਣਿਆ ਨੂੰ ਇੱਕ ਦਿਨ ਵੀ ਸਾਡੇ ਅਸੀਂ ਕਿਸ ਕਦੇ ਖਜ਼ਾਨਾ ਖਾਲੀ ਖਜ਼ਾਨਾ ਵੀ ਭਰਾਂਗੇ ਖਜ਼ਾਨਾ ਵੀ ਭਰਾਂਗੇ ਲੋਕਾਂ ਦੇ ਰੋਜ਼ਗਾਰ ਵੀ ਦੇ ਰਹੇ ਆ ਥਰਮਲ ਪਲਾਂਟ ਖਰੀਦ ਲਿਆ ਜੀ ਆਪਾਂ ਆਪਣਾ ਗੋਇੰਦ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਪੰਜਾਬ ਨੇ ਕਰੀ ਦਿਆ ਉਹ ਉੱਥੇ ਪਛਵਾੜਾ ਜਿਹੜਾ ਚਾਰਖੰਡ ਚ ਉੱਥੋਂ ਵਾਲੀ ਮਾਈਨ ਚਲਾਈ ਹੈ ਅਸੀਂ ਉਹਨਾਂ ਨੂੰ ਲਿਖਿਆ ਹੋਇਆ ਹੈ ਕਿ ਉਹ ਕੋਲਾ ਜਿਹੜਾ ਬੜਾ ਕਮਾਲ ਦਾ ਬਹੁਤ 80% ਤੋਂ ਵੱਧ ਉਹਦੀ ਉਹ ਹੈ ਕੈਪੈਸਿਟੀ ਜਿਹੜੀ ਹੁੰਦੀ ਹੈ ਕਿ ਸਾਨੂੰ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਵੀ ਦੇ ਲੈਣ ਦਿਓ ਉਹ ਮਹਿੰਗਾ ਲੈਣ ਤੋਂ ਤੋਂ ਮਹਿੰਗਾ ਦੇਂਦੇ ਹੋ ਹਾਜੀ ਹਾਜ਼ਰੋ ਕੈਸੀ ਕੋਲ ਮਿਨਿਸਟਰੀ ਨੂੰ ਲਿਖਿਆ ਹੋਇਆ ਹੈ ਕਿ ਸਾਡੇ ਕੋਲੇ ਕੋਲਾ ਇੰਨਾ ਪਿਆ ਕਿ ਸਾਨੂੰ ਇਹਨਾਂ ਨੂੰ ਦੇ ਲੈਣ ਦਿਓ ਉਹਦੇ ਨਾਲ ਬਿਜਲੀ ਸਸਤੀ ਹੋ ਜਾਊਗੀ ਬਿਜਲੀ ਨਾਲ ਅਸੀਂ ਕੀ ਕਰਦੇ ਅਸੀਂ ਤਾਂ ਚੁੱਚੋਂ ਨਾਲ ਚਾਵਲ ਉਗਾਉਣੇ ਆ ਤੇ ਕਣਕ ਉਗਾਉਣੇ ਆ ਤੇ ਅਸੀਂ ਤਾਂ ਫੂਡ ਬਾਲ ਚੀਜ਼ ਸਭ ਪਾਉਣੇ ਆ ਬਿਜਲੀ ਨਾਲ ਹੋਰ ਕਿੱਥੇ ਪਾਉਣੇ ਸੁਇਸ ਕਰਕੇ ਪਾਲਿਸਿਸ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਕਿ ਮਤਲਬ ਪ੍ਰੋਫਿਟ ਬਚੇ ਹੀ ਨਾ ਉਹਨੂੰ ਤਾਂ ਸਾਨੂੰ ਵੀ ਕਹਿੰਦੇ ਸੀ ਕਹਿੰਦੇ ਜੀ ਅਸੀਂ ਪਹਿਲਾਂ ਉੜੀਸਾ ਤੋਂ ਕੋਲਾ ਲੈਂਦੇ ਸੀਗੇ ਕਹਿੰਦੇ ਜੀ ਇੱਥੋਂ ਸਿੱਧਾ ਤੁਸੀਂ ਬਾਈ ਰੇਲ ਉੜੀਸਾ ਤੋਂ ਸਿੱਧਾ ਪੰਜਾਬ ਨਹੀਂ ਆ ਸਕਦੇ ਕੋਲਾ ਲੈ ਕੇ ਕਿ ਕਿਵੇਂ ਕਰਨਾ ਫਿਰ ਕਹਿੰਦੇ ਜੀ ਇੱਥੋਂ ਪਹਿਲਾਂ ਪੂਰੀ ਬੰਦਰਗਾਹ ਤੇ ਲੈ ਕੇ ਜਾਓ ਇਹਨੂੰ ਪੂਰੀ ਤੋਂ ਉਹ ਕੋਲਾ ਜਿਹੜਾ ਲੋਡ ਕਰੋ ਸ਼ਿਪ 'ਚ ਫਿਰ ਸ਼੍ਰੀਲੰਕਾ ਦੇ ਉੱਤੋਂ ਦੀ ਆ ਕੇ ਇਧਰੋਂ ਮੰundra ਪੋਰਟ ਤੇ ਆ ਕੇ ਇੱਥੇ ਅਨਲੋਡ ਕਰੋ ਇੱਥੋਂ ਫਿਰ ਤੁਸੀਂ ਰੇਲ ਨਾਲ ਹੀ ਲੈ ਜਾਓ ਮੈਂ ਕੋਲ ਮੈਨਿਸਟਰ ਕੋਲ ਗਿਆ ਮੈਂ ਕਿਹਾ ਜੀ ਆਹ ਕਿਹੜਾ ਰੂਟ ਬਣਾਤਾ ਜੀ ਮੈਂ ਜੀ ਉੜੀਸਾ ਤੋਂ ਪੰਜਾਬ ਆਉਣਾ ਹੋਵੇ ਬਾਇਆ ਸ਼੍ਰੀਲੰਕਾ ਆਉਣਾ ਪੈਂਦਾ ਜੀ ਕਹਿੰਦੇ ਨਹੀਂ ਮੈਂ ਕਿਹਾ ਤੁਹਾਡੇ ਰੂਲ ਹੈ ਦੇਖੋ ਜੀ ਮੈਂ ਕਿਹਾ ਫਿਰ ਅਸੀਂ ਕੀ ਕਰਦੇ ਹਾਂ ਇਸ ਕੋਲੇ ਨਾਲ ਬਿਜਲੀ ਬਿਜਲੀ ਨਾਲ ਕੀ ਕਰਦੇ ਹਾਂ ਚਾਵਲ ਪੀਡੀਐਸ ਵਾਸਤੇ ਤੁਹਾਨੂੰ ਚੌਲ ਚਾਹੀਦੇ ਥੋਨੂੰ ਕਣਕ ਚਾਹੀਦੀ ਮੈਂ ਕਿਹਾ ਉਹ ਤਾਂ ਸਿੱਧੀ ਲੈ ਜੰਨੇ ਆ ਜੀ ਫਿਰ ਟ੍ਰੇਨਾਂ ਰਾਹੀਂ ਮੈਂ ਫਿਰ ਐਤ ਕੀ ਚਾਵਲ ਵੀ ਬਾਇਆ ਕਰਾਚੀ ਲੈ ਕੇ ਜਾਇਓ ਫਿਰ ਅਸੀਂ ਸਿੱਧੀ ਨਹੀਂ ਦਿੰਦੇ ਅਸੀਂ ਫਿਰ ਉਹ ਕਹਿੰਦੇ ਯਾਰ ਮੀਡੀਆ ਚ ਨਾ ਦੱਸਦੀ ਯਾਰ ਮੈਂ ਅਸੀਂ ਕਰ ਦਿੰਨੇ ਆ ਠੀਕ ਕਰ ਦਿੰਨੇ ਆ ਵੀ ਸਿੱਧੇ ਲੈ ਜਾ ਕਰੋ ਕੋਈ ਗੱਲ ਹੈ ਜੀ ਕਿੰਨਾ ਮਹਿੰਗਾ ਪਊਗਾ ਜੀ ਸਾਨੂੰ 2 ਰੁਪਏ ਪਰ ਯੂਨਿਟ ਮਤਲਬ ਮਹਿੰਗਾ ਪਊਗਾ ਜੀ ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹਚਾਉਣਾ ਤਾਂਾਂ ਦੀ ਸ਼ਿਪ ਨੂੰ ਲਈ ਫਿਰ ਉਹ ਕੋਲੇ ਨੂੰ ਲਈ ਫਿਰ ਦੱਸੋ ਠੰਡਾ ਕਰਨਾ ਹੈ ਉਹ ਦਾ ਸਮੁੰਦਰ ਚ ਲੈ ਜਾ ਕੇ ਦੱਸੋ ਕੋਈ ਪਤਾ ਨਹੀਂ ਕੌਣ ਪਾਲਸੀਆਂ ਬਣਾਉਂਦਾ ਚੱਕੀ ਜਾਂਦਾ ਕੁਝ ਵੀ ਕਹਿ ਦਿੰਦੇ ਆ ਮਤਲਬ ਕੀ ਕਰ ਸਕਦੇ ਮੈਂ ਤਾਂ ਦੇਖਿਆ ਜਦੋਂ ਉੱਤੇ ਆਪਣਾ ਚੰ드ਰਯਾਨ ਜਦੋਂ ਲਾਂਚ ਹੋਇਆ ਪੀਐਮ ਸਾਹਿਬ ਨੇ ਭਾਸ਼ਣ ਦਿੱਤਾ ਮੈਂ ਚਲੋ ਸੁਣ ਲੈਣੇ ਆਂ ਦੇਸ਼ ਦੇ ਪ੍ਰਧਾਨ ਮੰਤਰੀ ਆ ਉਹ ਕਹਿੰਦੇ ਵੀ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ ਮੈਂ ਕਿਹਾ ਭਗਵੰਤ ਮਾਨਾ 8ਵੀਂ ਦਾ ਸਾਡੀ ਬੀੜੇ ਦਾ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ ਮੈਂ ਜੋੜੂਗਾ ਤਾਂ ਹੈਗਾ ਕਹਿੰਦਾ ਵੀ जब मैं छोटा था तीसरी कक्षा में चौथी कक्षा में पढ़ता था तो पढ़ाई में मैं ठीक ठाक ही था तो हर टीचर मुझे कहता था आप इसरो में बैठो आप इसरो में बैठो आप इसरो में बैठो इसरो से मेरा पुराना नाता है की करिए की किनू कटते आई आई टी वाले नु खगपुर आई आई टी के इंजीनियर आई आर एस अफसर इनकम टैक्स कमीशनर उन क्या दसो जी ਸੋ ਜਦੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ ਫਿਰ ਦੇਸ਼ ਦਾ ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ ਸੋ ਤੁਸੀਂ ਸਾਡੇ ਅਸੀਂ ਤੁਹਾਨੂੰ ਵੀ ਅੰਨ ਦాతੇ ਮੰਨਦੇ ਆਂ ਕਿਸਾਨ ਵੀ ਅੰਨ ਦాతਾ ਤਾਂ ਤੁਸੀਂ ਵੀ ਅੰਨ ਦాతੇ ਹੋ ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਘਰ ਕੇ ਚੱਲਦੇ ਆ ਸੋ ਅਸੀਂ ਚਾਹੁੰਦੇ ਆ ਕਿ ਸਿੰਗਲ ਵਿੰਡੋ ਐਂਡ ਸਿੰਗਲ ਪੈਨ ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ ਵਿੰਡੋ ਤਾਂ ਸਿੰਗਲ ਹੁੰਦੀ ਆ ਉਹਦੇ ਪਿੱਛੇ ਬਹੁਤ ਵਿੰਡੋ ਖੁੱਲ ਜਾਂਦੀਆਂ ਨੇ ਸਿੰਗਲ ਵਿੰਡੋ ਐਂਡ ਸਿੰਗਲ ਪੈਨ ਨਾਲ ਅਸੀਂ ਐਡ ਕਰਾਂਗੇ ਕਿਉਂਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ ਤਾਂ ਸਾਰਾ ਤੂੰ ਕੌਣ ਚਾਹੂਗਾ ਜੇ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ ਪੰਜਾਬ ਦੇ ਬੰਦੇ ਪੰਜਾਬ ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ ਪੰਜਾਬ ਵਾਸਤੇ ਬਹੁਤ سارے ਬੰਦੇ ਅਜੇ ਨੇ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆਂ ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਮਹਾਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜੇ ਉਸਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ ਅੱਛਾ ਤੁਸੀਂ ਸਾਡੇ ਬ੍ਰਾਂਡ ਬੈਸਟਰੋਂ ਬਲਕੇ ਤੁਸੀਂ ਲੈ ਕੇ ਆਓ ਉਹਨਾਂ ਨੂੰ ਵੱਡੀ ਇੰਡਸਟਰੀ ਵੀ ਛੋਟੀ ਵੀ ਆਪਾਂ ਜਿਹੜੀ ਹੈਗੀ ਇੱਥੇ ਐਮਐਸਐਮੀ ਜੋ ਸਾਰੀ ਬਚਾਉਣੀ ਵੀ ਆਓ ਨਾਲ ਜਲੰਧਰ ਤੋਂ ਆਏ ਹੋਏ ਨੇ ਸਾਰੇ ਸਪੋਰਟਸ ਇੰਡਸਟਰੀ ਹੈ ਜਲੰਧਰ ਦੇ ਵਿੱਚ ਟੈਕਸਟਾਈਲ ਇੰਡਸਟਰੀ ਅਮਰਸਰ ਦੀ ਹੈ ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ ਆ ਰਿਹਾ ਆਪਣਾ ਫਰੇਡਨਬਰਗ ਵੇਲੇ ਬੈਠੇ ਹੈ ਹੈਨਾ ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ ਬਰਵੀਓ ਹੈ ਲਾਰੇਗਾਗੇ ਜਰਮਨੀ ਦੀ ਹੈ ਹੈਨਾ ਸੋ ਗਰਾਸੀਮ ਪੇਂਟਸ ਹੈ ਸਨਾਥਨ ਟੈਕਸਟਾਈਲ ਆ ਰਿਹਾ ਹੈ ਬਹੁਤ ਮੈਂ ਆਪ ਗਿਆ ਹਾਂ ਉਹਨਾਂ ਕੋਲੇ ਹైదరాబాద్ ਪੂਨੇ ਸਾਰੇ ਮੈਂ ਆਪ ਆਪ ਕੋਲ ਜਾ ਵੀ ਆਓ ਯਾਰ ਵੈਲਕਮ ਤੁਸੀਂ ਪੰਜਾਬ ਚ ਆਓ ਤੁਸੀਂ ਸਾਨੂੰ ਕੰਮ ਦਿਓ ਸਾਡੇ ਮੁੰਡਿਆਂ ਨੂੰ ਕੰਮ ਦਿਓ ਸਾਡੇ ਬੱਚਿਆਂ ਨੂੰ ਕੰਮ ਦਿਓ ਜਦੋਂ ਕੰਮ ਮਿਲ ਗਿਆ ਸਾਰਾ ਡਰਗ ਡਰਗ ਵਾਲਾ ਸਾਰਾ ਖਤਮ ਹੋ ਜੂਗਾ ਬੇਲਾ ਮਨ ਛਤਾਨੀ ਦਾ ਕਰ ਜੇ ਉਹ ਬੇਲੇ ਰਹਿੰਦੇ ਨੇ ਤਾਂ ਇਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ ਤੁਸੀਂ ਮੈਨੂੰ ਦੱਸੋ ਜਿਹੜਾ ਬੰਦਾ ਕੰਮ ਕਰਦਾ ਹੈ ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਨੇ ਡਰੱਗ ਵੀ ਲੈਂਦਾ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ ਉਹ ਸ਼ਾਮ ਨੂੰ ਆਉਂਦਾ ਹੈ ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ ਰੋਟੀ ਖਾ ਕੇ ਸੌਂ ਜਾਂਦਾ ਅਗਲੇ ਦਿਨ ਫੇਰ ਕੰਮ ਤੇ ਜਾਣਾ ਹੁੰਦਾ ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਸੀ ਚਿੱਤ ਕੀਤਾ ਉਹਦੇ ਉਹਦੇ ਵਿੱਚ ਉਹਦੇ ਵਿੱਚ ਇਹੀ ਹੈ ਕਿ ਜੇ ਵੱੱਤਵਤ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ ਸਾਡੇ ਜਲੰਧਰ ਦਿਆਂ ਬਣਿਆ ਹੋਇਆ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਦਿਆਂ ਬਣਿਆ ਹੋਇਆ ਰਗਬੀ ਬੋਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਤੇ ਬਣਿਆ ਹੋਇਆ ਕ੍ਰਿਕਟ ਤੇ ਬੈਟ ਤੇ ਬੋਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ ਐਡਾ ਵੱਡੀ ਇੰਡਸਟਰੀ ਸਾਡੇ ਕੋਲੇ بڑے بڑے ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਬੈਟ ਬਣਵਾ ਕੇ ਲੈ ਕੇ ਜਾਂਦੇ ਸੋ ਇਸ ਕਰਕੇ ਅਸੀਂ ਕਿਸੇ ਵੱਲੋਂ ਕੱਟ ਨਹੀਂ ਹੈਗੇ ਬਸ ਉਹ ਹੀ ਇਹ ਵੀ ਸਾਨੂੰ ਆਪਣਿਆਂ ਨਹੀਂ ਸਾਡੇ ਆਪਣਿਆਂ ਨੇ ਕੀਤਾ ਕੰਮ ਆਪਣਿਆਂ ਨੇ ਮਾਰ ਮਾਰੀ ਸਾਨੂੰ ਉਹਨਾਂ ਨੇ ਨਹੀਂ ਉਠਣ ਦਿੱਤਾ ਜਿਸ ਦੇਸ਼ ਦਾ ਰਾਜਾ ਵਪਾਰੀ ਉਸ ਦੇਸ਼ ਦੀ ਜਨਤਾ ਬਿਖਾਰੀ ਕਿਉਂਕਿ ਜੇ ਰਾਜਾ ਖੁਦ ਵਪਾਰੀ ਬਣ ਗਿਆ ਉਹਨੇ ਕਿਉਂ ਵਪਾਰ ਉੱਠਣ ਦੇਣਾ ਹੋਰ ਕੋਈ ਫਿਰ ਸੋ ਇਸ ਕੱਕ ਆ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ ਦਾ ਫਾਇਦਾ ਉਠਾਓ ਕਿ ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਰੀ ਸੂਬਾ ਬਣਾਉਣਾ ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ ਚ ਰਹਿਣਗੇ ਹੈਨਾ ਕੋਈ ਕਾਗਜ਼ੀ ਕਾਰਵਾਈ ਨਾਲ ਤੱਕੀ ਨਹੀਂ ਹੋ ਸਕਦੀ ਅਸੀਂ ਸੜਕਾਂ ਬਿਜਲੀ 19000 ਕਿਲੋਮੀਟਰ ਲਿੰਕ ਰੋਡਸ ਦਾ ਸੀ ਬਜਟ ਜਾਰੀ ਕਰਤਾ ਪੈਸੇ ਤੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਵੀ ਜਿਹੜੀਆਂ ਉਹ 19000 ਕਿਲੋਮੀਟਰ ਬਣ ਗਈਆਂ ਔਰ ਨਾਲ ਜਿਹੜਾ ਸਕਿੱਲ ਡਿਵੈਲਪਮੈਂਟ ਹੈ ਉਹਦੇ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਕਿ ਸਕਿੱਲ ਡਿਵੈਲਪਮੈਂਟ ਦੇ ਵਧੀਆ ਜਿਹੜੇ ਇੰਸਟੀਚਿਊਟ ਖੋਲੇ ਜਾਣ ਤਾਂ ਕਿ ਤੁਹਾਨੂੰ ਸਕਿਲਡ ਜਿਹੜੇ ਲੇਬਰ ਹੈ ਜਾਂ ਸਕਿਲਡ ਜਿਹੜੇ ਤੁਹਾਡੇ ਆਫੀਸਰ ਜਾਂ ਕੋਈ ਜੋ ਵੀ ਚਾਹੁੰਤ ਤੁਹਾਨੂੰ ਇੰਜੀਨੀਅਰ ਚਾਹੀਦੇ ਨੇ ਉਹ ਤੁਹਾਨੂੰ ਸਕਿਲਡ ਇੱਥੋਂ ਹੀ ਮਿਲ ਜਾਣ। ਤਾਂ ਬੈਂਗਲੌਰ ਪੁੰਨੇ ਵੱਲ ਦੇ ਖੰਡੀ ਲੋੜ ਨਾ ਪਵੇ। ਤੇ ਹੁਣ ਵਾਰੀ ਪੰਜਾਬ ਦੀ ਹੈ। ਮੋਹਾਲੀ ਬਹੁਤ ਡਿਵੈਲਪ ਹੋ ਗਿਆ। ਅੱਬ ਅੱਗੇ ਹੁਣ ਲੁਧਿਆਣਾ, ਜਲੰਧਰ, ਫਰੀਦਕੋਟ, ਮੋਗਾ ਛੋਟੇ ਸ਼ਹਿਰ ਵੀ ਬਹੁਤ ਸਾਰਾ ਡਿਵੈਲਪਮੈਂਟ ਹੋਣਾ ਚਾਹ ਰਹੀ ਹੈ। ਕਿਉਂਕਿ ਸਾਡੀ ਨੀਅਤ ਸਾਫ਼ ਹੈ। ਔਰ صافنی ਉਹ ਕਹਿੰਦੇ ਸਿਆਣੇ ਕਹਿੰਦੇ ਆ ਕਿ ਨੀਤਾਂ ਨੂੰ ਮਰਾਦਾਂ ਨੇ ਨੀਤ ਚੰਗੀ ਹੋਵੇ ਤਾਂ ਸਭ ਕੁਝ ਠੀਕ ਰਹਿੰਦਾ ਹੈ ਔਰ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਇੰਨੀ ਫਰਟਾਈਲ ਧਰਤੀ ਕਿ ਇੱਥੇ ਤਾਂ ਕੋਈ ਵੀ ਆ ਜੇ ਚਾਹੇ ਕੁਛ ਖੇਤੀ ਕਰ ਲੋ ਚਾਹੇ ਕੋਈ ਇੱਥੇ ਇੰਡਸਟਰੀ ਲਾਉਂਗੇ ਭੁੱਖਾ ਨਹੀਂ ਮਰਨ ਦਿੰਦੀ ਏ ਧਰਤੀ ਇਹ ਧਰਤੀ ਤਾਂ ਸਭ ਕੁ ਖਾਣਦੀ ਏ ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਦੁਨੀਆ ਭਰਤ ਜਿੱਥੇ ਮਰਜੀ ਕੋਈ ਕੁਦਰਤੀ ਆਫਤ ਆ ਜੇ रेड क्रॉस ਆਲੇ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਕਿਉਂਕਿ ਸਾਨੂੰ ਗੁਰੂ ਅਸ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਜਿਹੜੀ ਚਲਾ ਕੇ ਸਾਨੂੰ ਇਹ ਸਮਝ ਲੋ ਬਲ ਬਖਸ਼ਿਆ ਹੋਇਆ ਕਿ ਭਾਈ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਨਾ ਆਫੀਸਰਸ ਨੂੰ ਵੀ ਵਧਾਈ ਦਿੰਨਾ ਕਿ ਉਹਨਾਂ ਨੇ ਮਿਹਨਤ ਕੀਤੀ ਤੇ ਪਾਲਿਸੀ ਬਣਾਉਣ ਵੇਲੇ ਤੁਹਾਡੇ ਕੋਲ ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ ਤੁਹਾਡੀਆਂ ਮੇਰੇ ਨਾਲ ਵੀ ਡਿਸਕਸ਼ਨ ਹੋਏ ਔਰ ਇਸ ਤਰ੍ਹਾਂ ਦਾ ਪੰਜਾਬ ਸਿਰਜਾਂਗੇ ਕੋਈ ਅਸੀ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੰਜਾਬ ਮੋਰੀ ਸੂਬਾ ਰਿਹਾ ਹੈ ਹਮੇਸ਼ਾ ਹੀ ਚਾਹੇ ਆਜ਼ਾਦੀ ਦੀ ਲੜਾਈ ਹੋਵੇ 90% ਕੁਰਬਾਨੀਆਂ ਆਜ਼ਾਦੀ ਸੰਭਾਲਣ ਦੀ ਲੜਾਈ ਹੋਵੇ ਤਾਂ ਵੀ ਆਪਾਂ ਅੱਗੇ ਅੱਜ ਵੀ ਅੱਗੇ ਹਰ ਕਿਸਮ ਦੀ ਮਾਰ ਵੀ ਸਾਡੇ ਤੇ ਪਈ ਹੈ ਪਰ ਅਸੀਂ ਮਾਰਾਂ ਚੋਂ ਨਿਕਲ ਕੇ ਦੁਬਾਰਾ ਉਗਣਾ ਵੀ ਜਾਣਦੇ ਆ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਅਸੀਂ ਸਫਰਾਂ ਦਾ ਨਕਸ਼ਾ ਬਣਾ ਕੇ ਤੁਰਾਂਗੇ ਕੋਈ ਹਵਾਜ਼ ਨਹੀਂ ਗੱਲਾਂ ਛੱਡਦੇ ਪਹਿਲਾਂ ਵੀ ਇੱਕ ਵਾਰੀ ਪਹਿਲਾਂ ਵੀ ਇਨਵੈਸਟ ਪੰਜਾਬ ਹੋਇਆ ਸੀ ਇੱਥੇ ਤੁਸੀਂ ਵੀ ਆਏ ਹੋਵੋਗੇ ਅਕਾਲੀ ਦਲ ਦੀ ਸਰਕਾਰ ਵੇਲੇ ਲਿਆ ਕੇ ਦੁਬਈ ਤੋਂ ਖਜੂਰਾ ਲਾਤੀਆਂ ਇੱਥੇ ਤੇ ਇੰਨੇ ਮੋਜੂ ਹੋ ਗਏ ਜੀ ਇੰਨੇ ਕੋਈ ਨਹੀਂ ਆਇਆ ਜੀ ਠੀਕ ਹੈ ਨਾ ਪਰ ਹਾਂ ਮੈਂ ਕਿਹਾ ਚਲ ਉਹ ਤਾਂ ਚਲ ਨਹੀਂ ਆਇਆ ਖਜੂਰਾਂ ਕਿੱਧਰ ਗਈਆਂ ਬਾਜ ਪਤਾ ਹੈ ਬਾਦਲ ਪਿੰਡ ਚ ਲੱਗੀਆਂ ਹੋਈਆਂ ਨੇ ਹੁਣ ਉਹ ਲੈ ਦੱਸੋ ਖਜੂਰਾਂ ਆਪਦੇ ਪਿੰਡ ਲੈ ਕੇ ਦੱਸੋ ਮੈਂ ਵੀ ਆਖਿਆ ਮੈਂ ਕਿਹਾ ਇਕੱਲੇ ਇਸ ਇਲਾਕੇ ਜੀ ਖਜੂਰ ਪੈਦਾ ਹੁੰਦੀ ਹੈ ਹੋਰ ਬਠਿੰਡੇ ਜ਼ਿਲ੍ਹੇ ਤੱਕ ਤਾਂ ਕੋਈ ਖਜੂਰ ਦੇਖੀ ਨਹੀਂ ਉਹ ਕਹਿੰਦੇ ਉਹੀ ਨੇ ਜਿਹੜੀਆਂ ਉੱਥੋਂ ਲੈਂਦੀਆਂ ਸੀ ਦੱਸੋ ਕੀ ਕਰੀਏ ਮਤਲਬ ਕੋਈ ਚੀਜ਼ ਤਾਂ ਛੱਡ ਦਿਓ ਯਾਰ ਕੋਈ ਚੀਜ਼ ਤਾਂ ਪੰਜਾਬ ਦੀ ਇੱਥੇ ਲੱਗੀਆਂ ਰਹਿਣ ਦਿੰਦੇ ਮਾਲੀ ਚ ਵਧੀਆ ਲੱਗਦੇ ਜਦੋਂ ਤੁਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਤੀ ਸੀ ਨਾ ਉਹ ਵੀ ਨਾਲ ਹੀ ਲੈ ਗਏ ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਨੇ ਸੰਤਾ ਹੀ ਦੱਸਿਆ ਗਿਆ ਬਜ਼ੁਰਗਾਂ ਵੱਲੋਂ ਵੀ ਨਾਲ ਕੁਝ ਨਹੀਂ ਜਾਂਦਾ ਇਹ ਜਿਹੜੇ ਸਾਹਮਣੇ ਲੁੱਟਿਆ ਲੁੱਟਨੇ ਇਹਨਾਂ ਨੇ ਮੈਨੂੰ ਲੱਗਦਾ ਇਹਨਾਂ ਨੂੰ ਐਂ ਲੱਗਦਾ ਸਾਡੇ ਨਾਲ ਜਾਣਗੇ ਕਿ ਨਾਲ ਥੋੜੀ ਲੈ ਜਾਓ ਕਿਸੇ ਨੂੰ ਆਪਣੀ ਮਿਹਨਤ ਕਰਕੇ ਕਮਾਈ ਕਰ ਲੈਣ ਦਿਓ ਯਾਰ ਉਹ ਕੋ ਕਿਸੇ ਨੂੰ ਹੋਰ ਰੋਟੀ ਖਵਾਉਂਦਾ ਖਵਾ ਲੈਣ ਦਿਓ ਸਾ ਆ ਸਾਰੀਆਂ ਚੀਜ਼ਾਂ ਤੁਸੀਂ ਕਰਨੀ ਸੋ ਇਸੇ ਕਰਕੇ ਲੋਕਾਂ ਦੇ ਮਨੋਂ ਉੱਤਰ ਗਏ ਕੋਈ ਵਰਗ ਨਹੀਂ ਛੱਡਿਆ ਜਿਹੜਾ ਉਹਨਾਂ ਨੇ ਮਤਲਬ ਉਹਨਾਂ ਤੋਂ ਪੀੜਤ ਨਾ ਹੋਵੇ ਸੋ ਇਸ ਕਰਕੇ ਅਸੀਂ ਭਾਵੇਂ ਖੇਤੀ ਹੈ ਭਾਵੇਂ ਛੋਟਾ ਵਪਾਰ ਹੈ ਦੁਕਾਨਦਾਰ ਹੈ ਉਦਯੋਗਪਤੀ ਆ ਜਿਹੜੀ ਉਦਯੋਗ ਕ੍ਰਾਂਤੀ ਹੈ ਭਾਵੇਂ ਸਕੂਲ ਨੇ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣ ਕੇ ਮੈਰਿਟੋਰੀ ਮੈਰਿਟੋਰੀ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆਪਲਟ ਕੀਤਾ ਐਸ ਵਾਰ ਅਮੈਂ 4 ਦਿਨ ਪਹਿਲਾਂ ਬੱਚੇ ਬੁਲਾਏ ਸੀ ਉਹ ਕਰੇ 44 ਬੱਚੇ 44 ਬੱਚੇ IIT ਕਲੀਅਰ ਕਰ ਗਏ ਜੀ ਪੰਜਾਬ ਦੇ ਨਾਰਥ ਇੰਡੀਆ ਚ ਨੰਬਰ 1 ਸਟੇਟ ਹੈ ਜੀ 44 ਬੱਚੇ ਔਰ ਆਮ ਘਰਾਂ ਦੇ ਬੱਚੇ ਕਿਸੇ ਦਾ ਬਾਪੂ ਟੇਲਰ ਮਾਸਟਰ ਆ ਕਿਸੇ ਦਾ ਕਿਸੇ ਬੱਸ ਚਲਾਉਂਦਾ ਕਿਸੇ ਦਾ ਬਾਪੂ ਕਿਸੇ ਪੁਰ ਥੱਲੇ ਪ੍ਰੈਸ ਦੀ ਰੇੜੀ ਲਾਉਂਦਾ ਆ ਉਹਨਾਂ ਦੇ ਬੱਚੇ IIT ਕਲੀਅਰ ਕਰ ਗਏ ਸੋ ਇਸ ਕਰਕੇ ਸਾਡੇ 'ਚ ਕਮੀ ਕੋਈ ਨਹੀਂ ਟੈਲੈਂਟ ਦੀ ਮੌਕਾ ਤਾਂ ਮਿਲੇ ਨਾ ਤੁਸੀਂ ਮੌਕਾ ਦਿਓ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਆਉਣਗੇ ਬੱਚੇ ਜਿਹੜੇ ਸ਼ਾਇਦ ਐਕਸਪੀਰੀਅੰਸ ਨਾ ਹੋਵੇ ਪਰ ਕੰਮ ਕਰਕੇ ਐਕਸਪੀਰੀਅੰਸ ਮਿਲ ਜਾਂਦਾ ਤੇ ਅਸੀਂ ਤੁਹਾਨੂੰ ਤੁਹਾਡੇ ਨਾਲ ਹਮੇਸ਼ਾ ਖੜਾਾਂਗੇ ਕੋਈ ਤੁਹਾਨੂੰ ਕਾਗਜ਼ੀ ਕਾਰਵਾਈ ਜਾਂ ਜਿਹੜਾ ਹੁੰਦਾ ਦਫ਼ਤਰਾਂ ਵਾਲੀ ਲੁੱਟ ਉਹ ਤੋਂ ਤੁਹਾਨੂੰ ਅਸੀਂ ਨਜਾਦ ਦਵਾਵਾਂਗੇ ਕਿ ਕੰਮ ਤੁਸੀਂ ਕੰਮ ਕਰਨ ਵਾਲੇ ਬਣੋ ਬਸ ਬਾਕੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਤੁਹਾਡੇ ਨਾਲ ਮੋੜੀ ਨਾ ਮੋੜਾ ਜੋੜ ਕੇ ਖੜੂਗੀ ਔਰ ਇਨਵੈਸਟਮੈਂਟ ਆਉਗੀ ਤਾਂ ਪੰਜਾਬ ਖੁਸ਼ਹਾਲ ਹੋਊਗਾ ਪੰਜਾਬ ਖੁਸ਼ਹਾਲ ਹੋਊਗਾ ਤਾਂ ਦੇਸ਼ ਖੁਸ਼ਹਾਲ ਹੋਊਗਾ ਜੇ ਪੰਜਾਬ ਨੰਬਰ 1 ਸੂਬਾ ਬਣੂਗਾ ਤਾਂ ਦੇਸ਼ ਨੰਬਰ 1 ਬਣੂਗਾ ਜੀ ਕਿਉਂਕਿ ਪੰਜਾਬ ਪਹਿਲਾ ਨੰਬਰ 1 ਹੁੰਦਾ ਸੀ ਮਤਲਬ ਤਮਿਲਨਾਡੂ ਜਾਂ ਮੱਧ ਪ੍ਰਦੇਸ਼ ਜਾਂ ਜਿੱਥੇ ਵੀ ਸਿਲੇਬਸ ਦੇ ਵਿੱਚ ਸਵਾਲ ਆਉਂਦਾ ਸੀ ਭਾਰਤ ਦਾ ਸਭ ਤੋਂ ਖੁਸ਼ਹਾਲ ਰਾਜ्‍य ਕੌਣ ਹੈ ਵਿਕਸਿਤ ਰਾਜ्‍य ਕੌਣ ਸਾ ਹੈ ਔਰ ਸਹੀ ਉੱਤਰ ਹੁੰਦਾ ਸੀ ਪੰਜਾਬ ਅੱਜ 17ਵੇਂ 18ਵੇਂ ਨੰਬਰ ਤੇ ਫਿਰਦੇ ਆਂ ਕਿਉਂ ਜੀ ਬਾਹਰਲੇ ਮੁੰਡੇ ਸਾਡੇ 3 ਕੁੜੀਆਂ ਸਾਡੀਆਂ ਬਾਹਰ ਭੱਜੀ ਜਾਂਦੇ ਆ ਬਾਹਰਲੇ ਮੁਲਕਾਂ ਉੱਥੇ ਕੀ ਆ ਹੁਣ ਉਹ ਉਧਰੋਂ ਕੱਢਣ ਲੱਗੇ ਇੱਧਰ ਨੂੰ ਉਹਨਾਂ ਦੇ ਵੀ ਬੁਰਾ ਹਾਲ ਹੋ ਗਿਆ ਰੈਸੈਸ਼ਨ ਆ ਗਿਆ ਹੁਣ ਕਿੱਥੇ ਮੈਂ ਤਾਂ ਕਹਿਣਾ ਕਿ ਆਪਾਂ ਇੱਥੇ ਹੀ ਰੋਜ਼ਗਾਰ ਪੈਦਾ ਕਰ ਲਈਏ ਇੱਥੇ ਕੈਨੇਡਾ ਇੱਥੇ ਅਮਰੀਕਾ ਕੌਮ ਮਿਹਨਤੀ ਆਪਣੀ ਧਰਤੀ ਉਪਜਾਊ ਹੈ ਔਰ ਗੁਰੂਆਂ ਸ਼ਹੀਦਾਂ ਪੀਰਾਂ ਫਕੀਰਾਂ ਦੀ ਆਸ਼ੀਰਵਾਦ ਪ੍ਰਾਪਤ ਧਰਤੀ ਹੈ ਮੈਥੋਨਿਕ ਵਾਰ ਫੇਰ ਬਹੁਤ ਬਹੁਤ ਵਧਾਈ ਵੀ ਦਿਨਾ ਔਰ ਤੁਹਾਡੇ ਸੁਜੈਸ਼ਨਸ ਦੀ ਵੀ ਵੇਟ ਕਰ ਰਹੂਗੀ ਹਮੇਸ਼ਾ ਹੀ ਕਿਉਂਕਿ ਦੇਖੋ ਇਹ ਕੋਈ ਵੀ ਚੀਜ਼ ਜਿਹੜੀ ਹੈ ਉਹ ਇੱਕ ਦਿਨ ਚ ਕੰਪਲੀਟ ਨਹੀਂ ਹੋ ਸਕਦੀ ਪਰ ਤੁਹਾਡੇ ਸੁਜੈਸ਼ਨਸ ਜਿਹੜੇ ਨੇ ਉਹ ਬਹੁਤ ਕੰਮ ਆਉਣਗੇ ਕਿਉਂਕਿ ਜਿਹੜਾ ਵਿਕਾਸ ਹੈ ਉਹ ਚੇਂਜ ਨਾਲ ਹੀ ਹੈ ਵਿਕਾਸ ਚੇਂਜ ਨਾਲ ਹੀ ਹੋਊਗਾ ਤੁਸੀਂ ਦੱਸੋ ਕਿ ਕਿ ਅੱਜ ਦੀ ਡੇਟ 'ਚ ਕਿਹੜੀ ਚੀਜ਼ ਦੀ ਲੋੜ ਹੈ ਹੁਣ ਪੁਰਾਣੀਆਂ ਪੁਰਾਣੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲਾ 1958 ਦਾ ਐਕਟ ਉਹ ਦੁਕਾਨਦਾਰਾਂ ਵਾਲਾ ਐਕਟ ਜਿਹੜਾ 1958 ਦਾ ਐਕਟ ਸੀਗਾ ਜੀ ਹੁਣ ਅਸੀਂ ਉਹ ਸੋਧ ਕੇ ਉਹਨੂੰ ਕੈਬਨਟ 'ਚ ਲੈਂਦਾ ਉਹਨੂੰ ਅਸੀਂ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ ਕਿ 20 ਤੋਂ ਵੱਧ 20 ਤੋਂ ਘੱਟ ਜੇ 20 ਜਾਂ 20 ਤੋਂ ਘੱਟ ਜੇ ਤੁਹਾਡੇ ਕੋਲ ਬੰਦੇ ਕੰਮ ਕਰਦੇ ਦੁਕਾਨ ਤੇ ਤੁਹਾਨੂੰ ਕੋਈ ਉਹ ਰਿਕਾਰਡ ਰੱਖਣ ਦੀ ਲੋੜ ਨਹੀਂ ਕੋਈ ਇਨਸਪੈਕਟਰ ਨਹੀਂ ਆਸਦਾ ਕੁਝ ਨਹੀਂ ਤੁਸੀਂ ਕੰਮ ਦਿਓ ਜੀ ਬਸ ਪਰ ਪਹਿਲਾਂ ਇੱਕ ਵੀ ਹੁੰਦਾ ਇਨਸਪੈਕਟਰ ਰੋਜ਼ ਆਉਂਦਾ ਸੀ ਜੀ ਹੋਰ ਉਹਦੇ ਵਿੱਚ ਸੌਦਾ ਚਾਰ ਪੰਜ ਕੀਤੀਆਂ ਨੇ ਕਿ ਤੁਸੀਂ ਆਪਣਾ ਆਰਾਮ ਨਾਲ ਕੰਮ ਕਰੋ ਇਨਸਪੈਕਟਰ ਰਾਜ ਖਤਮ ਤਾਂ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਐਕਸ਼ਨ ਲਿਆ ਆਪਾਂ ਜਿਹੜਾ ਤਹਿਸੀਲਾਂ ਦੀ ਲੁੱਟ ਤੇ ਤਹਿਸੀਲਦਾਰਾਂ ਦਾ ਮਤਲਬ ਲਾਇਸੈਂਸੀ ਮੰਗੀ ਜਾਂਦੇ ਸਿੱਧੀ ਵੀ ਸਾਨੂੰ ਤਾਂ ਲਾਉਡ ਹੁੰਦਾ ਹੀ ਬਸ ਵੀ ਜਿੰਨੇ ਮਤਲਬ ਕੋਈ ਅਥੋਰਾਈਜ਼ ਕਰ ਦੋ ਸਾਨੂੰ ਤਾਂ ਮਤਲਬ ਵੀ ਕੋਈ ਤਹਿਸੀਲਦਾਰ ਫੜ ਲੇ ਦੋ ਤਿੰਨ ਰਿਸ਼ਵਤ ਲੈਂਦੇ ਉਹਨਾਂ ਦੇ ਹੱਕ ਚ ਧਰਨਾ ਤੁਸੀਂ ਲੜਮ ਲਓ ਵੀ ਕਿਉਂ ਫੜ ਲੈ ਮੈਂ ਇਹ ਕਿਹੜੀ ਗੱਲ ਹੋਈ ਯਾਰ ਕੋਈ ਮੁੱਦਾ ਹੋਵੇ ਤਾਂ ਧਰਨਾ ਦਿਓ ਉਹਨਾਂ ਦੇ ਹੱਕ ਚ ਰਤਾੜ ਮੈਂ ਕੋਈ ਗੱਲ ਨਹੀਂ ਬੱਸ ਅਸੀਂ ਥੋੜਾ ਜਿਹਾ ਹਿਸਟਰੀ ਵਿੱਚ ਵਾਪਸ ਲੈ ਲੈਨੇ ਆ ਕੁਝ ਹੋਰ ਤੋਂ ਹੈਡ ਕਲਰਕ ਤੋਂ ਜਾਂ ਕਾਨੂੰਗੋ ਤੋਂ ਕਰਵਾ ਲਿਆ ਕਰਾਂਗੇ ਕੱਲੀ ਹਿਸਟਰੀ ਹੀ ਕਰਨੀ ਹੁੰਦੀ ਔਰ ਕੀ ਕਰਨਾ ਸੋ ਇਸ ਕਰਕੇ ਇਹ ਚੇਂਜਸ ਤਾਂ ਆਉਣਗੀਆਂ ਥੋੜਾ ਟਾਈਮ ਲੱਗ ਜੂਗਾ ਕਿਉਂਕਿ ਸਿਸਟਮ ਬਹੁਤ ਪੁਰਾਣਾ ਮਤਲਬ ਖੂਨ ਚ ਬਸਿਆ ਹੋਇਆ ਹੈ ਸਾਡੇ ਸੁਨਾਮ ਜਦੋਂ ਮੈਂ ਪੜਦਾ ਸੀ ਕੋਈ ਤਹਿਸੀਲਦਾਰ ਆ ਗਿਆ ਚੰਗਾ ਤਹਿਸੀਲਦਾਰ ਸੀ ਵਧੀਆ ਖਾਨਦਾਨੀ ਕਰਦਾ ਸੀ ਨਹੀਂ ਲੈਂਦਾ ਸੀ ਰਿਸ਼ਵਤ ਕੋਈ ਬਜ਼ੁਰਗ ਗਿਆ ਉਹਨ ਤਹਿਸੀਲਦਾਰ ਨੇ ਸਾਈਨ ਕਰਤੇ ਬਜ਼ੁਰਗ ਨੇ ਟੇਬਲ ਤੇ ਥਲੋਂ ਦੀ 10000 ਰੁਪਏ ਦੀ ਬੱਤੀ ਜੀ ਫੜਾਤੀ ਉਹ ਕਹਿੰਦਾ ਬਾਬਾ ਜੀ ਇਹ ਕੀ ਹੈ ਉਹ ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ ਉਦੋਂ ਕੋਈ ਹੋਰ ਸੀ ਤੇਰੀ ਤਾਂ ਤੇ ਉਦੋਂ ਇੰਨੇ ਲੱਗੇ ਸੀ ਉਹ ਕਹਿੰਦਾ ਬਾਬਾ ਜੀ ਇਹ ਨਹੀਂ ਚੱਲਣੇ ਕਹਿੰਦਾ ਅੱਛਾ ਰੇਟ ਵੱਧ ਗਿਆ ਕਿੰਨੇ ਦੇਮਾ ਹੋਰ ਕਹਿੰਦਾ ਜੀ ਮੈਂ ਮੇਰਾ ਮਤਲਬ ਇਹ ਨਹੀਂ ਚੱਲਣੇ ਸਾਨੂੰ ਗਵਰਨਮੈਂਟ ਆਹ ਰਿਸਟਰੀਆਂ ਕਰਨ ਦੀ ਉਹ ਤਨਖਾਹ ਦਿੰਦੀ ਹੈ ਸਾਨੂੰ ਰਿਸਟਰੀ ਹੋ ਗਈ ਜਾਓ ਸ਼ਾਬਾਸ਼ ਰਿਸਟਰੀ ਫੜਾਤੀ ਉਹਨੂੰ ਬਾਹਰ ਚਲੇਗਾ ਤਹਿਸੀਲਦਾਰ ਦੇ ਦਫ਼ਤਰ ਚ ਸਾਰਾ ਦਿਨ ਉਹ ਬਜ਼ੁਰਗ ਬਾਹਰ ਬਸੀਕਾਂ ਦੇ ਵਿੱਚ ਜਿਹੜੇ ਬੈਠੇ ਟਾਈਪਿਸਟ ਬੈਠੇ ਆ ਕਚੇਰੀਆਂ ਦੇ ਸਾਰਾ ਦਿਨ ਉਹਨਾਂ ਨੂੰ ਰਿਸਟਰੀ ਦਿਖਾਈ ਗਿਆ ਯਾਰ ਦੇਖੋ ਸਹੀ ਹੋ ਗਈ ਆ ਪੈਸੇ ਤਾਂ ਲੱਗੇ ਨਹੀਂ ਯਾਰ ਮਲਾਸੀ ਵੀ ਨਹੀਂ ਮੰਨਦੇ ਨਾ ਰਿਸ਼ਵਤ ਤੋਂ ਬਿਨਾ ਸਾਨੂੰ ਵੀ ਨਹੀਂ ਯਕੀਨ ਹੁੰਦਾ ਵੀ ਰਿਸ਼ਵਤ ਨਹੀਂ ਲਈ ਤੇ ਕੰਮ ਕਿਵੇਂ ਹੋ ਗਿਆ ਯਾਰ ਕੁਝ ਨਾ ਕੋਈ ਕਮੀ ਹੋਊਗੀ ਇਹ ਚ ਸੋ ਇਹ ਦਿਨ ਹੁਣ ਆਪਾਂ ਹਕੀਕਤ ਬਣਾਉਣੇ ਪੈਣਗੇ ਕਿ ਤੁਸੀਂ ਇਹ ਜੇ ਕੋਈ ਅਫਸਰ ਤੁਹਾਨੂੰ ਤੁਹਾਡੇ ਤੇ ਪੈਸੇ ਮੰਗਦਾ ਜਾਂ ਕੋਈ ਆਨਾ ਕਾਨੀ ਕਰਦਾ ਦੇਰੀ ਲਾਉਂਦਾ ਜਾਂ ਬੁੱਧਵਾਰ ਵੀਰਵਾਰ ਕਰਦਾ ਤੁਸੀਂ ਸਾਨੂੰ ਦੱਸ ਦਿਓ ਬਾਕੀ ਕੰਮ ਸਾਡਾ ਹੈ ਤੁਹਾਡੀ ਆਈਡੀ ਜਿਹੜੀ ਹੈ ਉਹ ਅਸੀਂ ਗੁਪਤ ਰੱਖਾਂਗੇ